harfpunjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦੇ ਹੋਇਆਂ ਅੱਜ ਅਸੀਂ ਪੰਜਾਬ ਦੇ ਮਹਾਨ ਕਲਾਕਾਰ ਪੁਸਤਕ ਦੇ ਵਿੱਚ ਸਤੀਸ਼ ਗੁਜਰਾਲ ਜੀ ਦੇ ਨਾਇਕ ਬਿੰਬ ਤੇ ਗੱਲ ਕਰਾਂਗੇ। ਸਤੀਸ਼ ਗੁਜਰਾਲ ਜੀ ਦਾ ਜਨਮ ਉੱਨੀ ਸੌ ਪੱਚੀ ਦੇ ਵਿੱਚ ਹੋਇਆ, ਤਾਂ ਉਹਨਾਂ ਦਾ ਇਹ ਸਮਾਂ ਜਿਹੜਾ ਸੀ ਪੱਚੀ ਦਸੰਬਰ ਉੱਨੀ ਸੌ ਪੱਚੀ ਤੋਂ ਲੈ ਕੇ ਛੱਬੀ ਮਾਰਚ ਵੀਹ ਸੌ ਵੀਹ ਤੱਕ ਉਹਨਾਂ ਨੇ ਆਪਣਾ ਜੀਵਨ ਜੀਵਿਆ। ਆਪ ਦੇ ਮਾਤਾ ਪਿਤਾ ਦੋਨੋਂ ਹੀ ਦੇਸ਼ ਭਗਤੀ ਨਾਲ ਜੁੜੇ ਸਨ। ਪਿਤਾ ਦਾ ਨਾਮ ਅਵਤਾਰ ਨਰੈਣ ਤੇ ਮਾਤਾ ਪੁਸ਼ਪਾ ਗੁਜਰਾਲ। ਦੋਨਾਂ ਦਾ ਇਸ ਤਰ੍ਹਾਂ ਦਾ ਜੀਵਨ ਸੀ ਕਿ ਕੁਦਰਤੀ ਤੌਰ ਤੇ ਸਤੀਸ਼ ਗੁਜਰਾਲ ਆਮ ਬੱਚਿਆਂ ਨਾਲੋਂ ਵੱਖਰੇ ਸਨ ਤੇ ਉਹ ਕਹਿੰਦੇ ਸਨ ਕਿ ਉਹਨਾਂ ਦੀ ਮਾਂ ਦੀਆਂ ਲੋਰੀਆਂ ਦੇ ਵਿੱਚ ਹੱਥ ਘੜੀਆਂ ਦੀ ਛੁਣਕਾਰ ਸੀ। ਇੱਕ ਵਾਰ ਸਤੀਸ਼ ਤੇ ਉਸਦਾ ਪਰਿਵਾਰ ਪਹਿਲਗਾਮ ਗਏ, ਜਿੱਥੇ ਬਰਫੀਲੀ ਨਦੀ ਵਿੱਚ ਡਿੱਗਣ ਕਰਕੇ ਸਤੀਸ਼ ਦੀਆਂ ਲੱਤਾਂ ਸੁੰਨ ਹੋ ਗਈਆਂ ਤੇ ਬਹੁਤ ਦੇਰ ਬਾਅਦ ਠੀਕ ਹੋਇਆ। ਪੰਜਵੀਂ ਜਮਾਤ 'ਚ ਜਦੋਂ ਸਤੀਸ਼ ਪਹੁੰਚਿਆ, ਉਸਦੇ ਬਿਮਾਰੀ ਕਾਰਨ ਕੰਨ ਬੋਲੇ ਹੋ ਗਏ। ਪਿਤਾ ਨੂੰ ਪੜ੍ਹਾਈ ਦਾ ਫਿਕਰ ਲੱਗਾ ਕਿ ਹੁਣ ਉਹ ਬੱਚਾ ਕਿਵੇਂ ਪੜ੍ਹੇਗਾ, ਤਾਂ ਉਹਨਾਂ ਨੇ ਸਤੀਸ਼ ਵਾਸਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਕਿ ਸਤੀਸ਼ ਨੂੰ ਚੰਗੀ ਜਗ੍ਹਾ ਪੜ੍ਹਾਇਆ ਜਾਵੇ। ਇਸ ਵਾਸਤੇ ਉਹਨਾਂ ਨੇ ਬੋਰਡਿੰਗ ਹਾਊਸ ਵਿੱਚ ਜੇਲਮ ਤੋਂ ਲਾਹੌਰ ਤੱਕ ਉਹਨਾਂ ਨੂੰ ਲਿਆਂਦਾ ਤੇ ਇੱਥੇ ਜਦੋਂ ਲਾਹੌਰ ਪਹੁੰਚੇ, ਅੰਨੇ ਬੋਲੇ ਸਕੂਲ ਬੱਚਿਆਂ ਦੇ ਸਕੂਲ ਵਿੱਚ ਦਾਖਲਾ ਲਿਆ ਤੇ ਪ੍ਰਿੰਸੀਪਲ ਨੇ ਖਾਸ ਤੌਰ ਤੇ ਇਹਨਾਂ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਇਸ ਬੱਚੇ ਨੂੰ ਕਲਾਸਾਂ 'ਚ ਨਹੀਂ ਭੇਜੋਗੇ, ਇਹ ਕੇਵਲ ਬਾਕੀ ਬੱਚਿਆਂ ਦੇ ਰਾਹੀਂ ਜਾਂ ਕਦੇ-ਕਦੇ ਸਕੂਲ ਆ ਕੇ ਸਮਝ ਲਏ, ਪਰ ਹਰ ਰੋਜ਼ ਸਕੂਲ ਨਹੀਂ ਆਏਗਾ ਕਿਉਂਕਿ ਇਸ ਦੇ ਜਮਾਤੀਆਂ ਨੂੰ ਇਤਰਾਜ਼ ਹੈ। ਇਸ ਤਰ੍ਹਾਂ ਦਾ ਜਦੋਂ ਉਸਨੂੰ ਸਕੂਲ 'ਚ ਮਾਹੌਲ ਮਿਲਿਆ ਤਾਂ ਉਹਦੇ ਵਾਸਤੇ ਕਈ ਵਾਰੀ ਜਦੋਂ ਦੂਸਰਿਆਂ ਦੇ ਅੱਖਾਂ ਤੇ ਦੇ ਤੋਂ ਹੀ ਅੰਦਾਜ਼ਾ ਲਗਾ, ਦੂਸਰਿਆਂ ਦੇ ਬੋਲਣ ਤੋਂ, ਉਹਨਾਂ ਦੇ ਲਿਪ ਮੂਵਮੈਂਟ ਤੋਂ ਅੰਦਾਜ਼ਾ ਲਗਾਉਂਦਾ ਸੀ ਸਤੀਸ਼ ਕਿ ਕੋਈ ਕੀ ਬੋਲ ਰਿਹਾ ਹੈ, ਤੇ ਕਈ ਵਾਰ ਕੋਈ ਸ਼ਬਦ ਉਹ ਗਲਤ ਉਚਾਰ ਦਿੰਦਾ ਤੇ ਸਾਰੇ ਬੱਚੇ ਉਸ ਦਾ ਮੌਜੂ ਉਡਾਉਂਦੇ। ਇਸ ਤਰ੍ਹਾਂ ਸਤੀਸ਼ ਬੜਾ ਹੀ ਨਮੋਸ਼ੀ ਦੇ ਵਿੱਚ ਘਿਰ ਜਾਂਦਾ, ਸਬਰ ਦੇ ਘੁੱਟ ਭਰਦਾ, ਪਰ ਉਸ ਦੀ ਰੂਹ ਬੜੀ ਦੁਖੀ ਹੁੰਦੀ ਤੇ ਉਸ ਇਸ ਰੂਹ ਦੀ ਦੁਖੀ ਨੂੰ, ਦੁੱਖ ਨੂੰ ਦੂਰ ਕਰਨ ਵਾਸਤੇ ਉਸਨੇ ਪੇਂਟਿੰਗ ਕਰਨੀ ਸ਼ੁਰੂ ਕਰ ਦਿੱਤੀ। ਤਾਂ ਅਸੀਂ ਕਹਿ ਸਕਦੇ ਹਾਂ ਕਿ ਸਤੀਸ਼ ਨੇ ਆਪਣੇ ਜੀਵਨ ਦੀ ਇਸ ਕਮਜ਼ੋਰੀ ਨੂੰ ਇੱਕ ਆਪਣੀ ਆਰਟ ਦੇ ਵਿੱਚ ਬਦਲ ਲਿਆ, ਜਿਸ ਨਾਲ ਉਸਦੀ ਜਿਹੜੀ ਜੀਵਨ ਦੀ ਜਿਹੜੀ ਸਥਿਤੀ ਆ ਜਾਂ ਜੀਵਨ ਉਸਦਾ ਥੋੜ੍ਹਾ ਸੌਖਾ ਹੋ ਗਿਆ। ਹੋਰ ਉਹ ਪੇਂਟਿੰਗ ਦੀ ਦੁਨੀਆ 'ਚ ਉਤਰਦਾ ਗਿਆ। ਉਸਨੇ ਗ੍ਰਾਫਿਕ ਆਰਟਸ ਵਿੱਚ ਡਿਪਲੋਮਾ ਕੀਤਾ, ਫਾਈਨ ਆਰਟਸ ਸਕੂਲ ਵਿੱਚ ਦਾਖਲਾ ਲਿਆ, ਪੁਸਤਕਾਂ ਪੜ੍ਹਨ ਦਾ ਸ਼ੌਕੀਨ ਸੀ। ਉਸਨੇ ਗਾਲਿਬ ਨੂੰ, ਇਕਬਾਲ ਨੂੰ, ਫੈਜ਼ ਨੂੰ, ਮੰਟੋ ਨੂੰ, ਸਾਰਿਆਂ ਨੂੰ ਛੋਟੀ ਉਮਰ 'ਚ ਹੀ ਪੜ੍ਹ ਲਿਆ, ਜਿਸ ਕਰਕੇ ਉਹਦੇ ਅੰਦਰ ਇੱਕ ਕਲਾਕ੍ਰਿਤੀ ਜਿਹੜੀ ਆ ਉਸਦੇ ਵਾਸਤੇ ਵੀ ਕਾਫੀ ਉਤਸ਼ਾਹ ਜਿਹੜਾ ਸੀ ਜਾਗ ਗਿਆ ਤੇ ਉਸਦੇ ਨਾਲ ਦੇ ਤਾਂ ਡਰਾਇੰਗ ਟੀਚਰ ਬਣ ਗਏ ਜਾਂ ਡਰਾਫਟਸਮੈਨ ਬਣ ਗਏ, ਪਰ ਸਤੀਸ਼ ਨੇ ਕਲਾਕਾਰ ਬਣਨ ਦਾ ਮਨ ਬਣਾਇਆ। ਹੁਣ ਉਸਦੀ ਕਲਾ ਦੇ ਅੰਦਰ ਨਿਖਾਰ ਲਿਆਉਣ ਵਾਸਤੇ ਉਸਨੇ ਆਪਣੇ ਆਪ ਨੂੰ ਥੋੜਾ ਜਿਹਾ ਸਥਿਤੀਆਂ ਬਦਲੀਆਂ। ਦੇਸ਼ ਦੀ ਵੰਡ ਮਗਰੋਂ ਸਤੀਸ਼ ਸ਼ਿਮਲੇ ਆ ਗਿਆ। ਸ਼ਿਮਲੇ ਆਉਣ ਤੋਂ ਬਾਅਦ ਪੰਜਾਬ ਸਰਕਾਰ ਦੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ 'ਚ ਉਸਨੇ ਨੌਕਰੀ ਕੀਤੀ, ਪਰ ਜਲਦੀ ਹੀ ਉਸਦਾ ਜਿਹੜਾ ਮਨ ਹੈ ਨੌਕਰੀ ਤੋਂ ਉਕਤਾ ਗਿਆ, ਕਿਉਂਕਿ ਉਸ ਨੌਕਰੀ ਦੇ ਵਿੱਚ ਉਸ ਨੂੰ ਕੁਝ ਨਵਾਂ ਸਿੱਖਣ ਲਈ ਨਹੀਂ ਮਿਲ ਰਿਹਾ ਸੀ ਤੇ ਉਸ ਦਾ ਜਿਹੜਾ ਬੌਸ ਸੀ, ਉਸ ਦਾ ਜਿਹੜਾ ਅਫਸਰ ਸੀ, ਉਸ ਨੂੰ ਕਲਾ ਦੀ ਕੋਈ ਬਹੁਤੀ ਸਮਝ ਨਹੀਂ ਸੀ, ਜਿਸ ਕਰਕੇ ਉਸਨੇ ਨੌਕਰੀ ਤੋਂ ਉਸਨੂੰ ਕੱਢ ਦਿੱਤਾ ਗਿਆ ਤੇ ਇਹ ਕਿਹਾ ਗਿਆ ਕਿ ਸਤੀਸ਼ ਦੀ ਕਲਾ ਜਿਹੜੀ ਆ ਉਹ ਘੀ ਚ ਮਚੋਲੇ ਜਾਂ ਸਮਝ ਨਹੀਂ ਆਉਂਦੀ। ਬੇਰੁਜ਼ਗਾਰੀ ਦੀ ਹਾਲਤ ਵਿੱਚ ਸਤੀਸ਼ ਫਿਰ ਦਿੱਲੀ ਆਇਆ। ਜਦੋਂ ਦਿੱਲੀ ਦੁਬਾਰਾ ਪਹੁੰਚਿਆ ਤਾਂ ਉਸਨੇ ਥੋੜਾ ਆਪਣਾ ਵਿਸ਼ਾ ਬਦਲ ਕੇ, ਦੇਸ਼ ਵੰਡ ਤੋਂ ਦੁਖੀ ਤਾਂ ਪਹਿਲਾਂ ਸੀ, ਉਸਨੇ ਆਪਣੀ ਕਲਾ ਦੇ ਵਿੱਚ ਨਿਖਾਰ ਲਿਆਉਣ ਲਈ ਦੇਸ਼ ਵੰਡ ਦੇ ਤੋਂ ਦੁਖਾਂਤ ਤੋਂ ਪ੍ਰਭਾਵਿਤ ਪੇਂਟਿੰਗ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਵਿੱਚ ਪੀੜਤ ਚਿਹਰੇ, ਲਾਟਾਂ ਛੱਡਦੇ ਚੌੜੇ ਨੱਕ, ਬੁਖਾਲਾਂ ਵਰਗੀਆਂ ਛਾਤੀਆਂ, ਰੋਂਦੀਆਂ ਹੋਈਆਂ ਤੀਵੀਆਂ, ਦਰਿੰਦਿਆਂ ਵਰਗੇ ਹੱਥ, ਭਖਦੇ ਹੋਏ ਲਾਲ, ਕਾਲੇ ਤੇ ਚਿੱਟੇ ਰੰਗਾਂ ਦੇ ਜਿਹੜੇ ਕੁਛ ਉਸਦੇ ਪੋਚੇ ਜੋ ਉਸਦੀ ਪਾਤਰਾਂ ਦੀਆਂ ਕਰਤੂਤਾਂ ਦੇ ਦੁੱਖ ਤੇ ਕਰੂਰਤਾ ਦਿਖਾਉਂਦੇ, ਉਸ ਨੂੰ ਉਸਨੇ ਪੇਸ਼ ਕੀਤਾ। ਚਾਰਲਸ ਫਾਬਰੀ ਨਾਲ ਉਸਦੀ ਕਾਫੀ ਕਲਾ ਦੇ ਮੁੱਦੇ ਤੇ ਗੱਲਬਾਤ ਹੁੰਦੀ। ਚਾਰਲਸ ਫਾਬਰੀ ਨੇ ਉਸ ਨੂੰ ਇਹ ਕਿਹਾ ਕਿ ਉਸ ਦਾ ਕਲਾ ਦਾ ਇੱਕ ਪਾਸਾ ਹੀ ਦੇਖਦਾ ਹੈ, ਜਿਵੇਂ ਜ਼ਿੰਦਗੀ 'ਚ ਇੱਕ ਰੋਸ਼ ਇੱਕ ਜ਼ਿੰਦਗੀ ਇੱਕ ਥੰਮ ਹੈ ਜਿਸ ਦੇ ਦੋ ਪਾਸੇ ਰੋਸ਼ਨੀ ਹੈ ਤੇ ਦੂਜੇ। ਇਹ ਜਵਾਬ ਸਤੀਸ਼ ਨੇ ਜਵਾਬ ਦਿੱਤਾ, ਕਹਿੰਦਾ ਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਕਲਾ ਦਾ ਇੱਕ ਪਾਸਾ ਹੀ ਦੇਖਦਾ ਹਾਂ, ਤਾਂ ਜ਼ਿੰਦਗੀ ਇੱਕ ਗੋਲ ਥੰਮਾ ਹੈ ਜਿਸ ਤੇ ਇੱਕ ਪਾਸੇ ਹੀ ਰੋਸ਼ਨੀ ਹੁੰਦੀ ਹੈ, ਦੂਜੇ ਪਾਸੇ ਪਰਛਾਵਾਂ ਪੈਂਦਾ ਹੈ। ਇਸ ਤਰ੍ਹਾਂ ਕਹਿੰਦਾ ਕਿ ਜ਼ਿੰਦਗੀ ਗੋਲ ਥੰਮ ਵਰਗੀ ਹੈ, ਪਰ ਆਦਮੀ ਇੱਕੋ ਵੇਲੇ ਇੱਕੋ ਪਾਸੇ ਖੜਾ ਹੋ ਕੇ ਨਹੀਂ ਵੇਖ ਸਕਦਾ। ਉਸ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕਲਾਕ੍ਰਿਤਾਂ ਨੇ ਉਹ ਉਸਨੇ ਅਲੱਗ ਆਪਣੀ ਸੋਚ ਨਾਲ ਪੈਦਾ ਕਰਨੀਆਂ ਹੁੰਦੀਆਂ ਨੇ। ਤਾਂ ਨਾਲ ਹੀ ਸਤੀਸ਼ ਨੇ ਕਿਹਾ ਕਿ ਕਲਾਕਾਰ ਉਹ ਇਮਾਨਦਾਰ ਹੈ ਜਿਹੜਾ ਕਲਾਕਾਰ ਉਸ ਪਾਸੇ ਦੀ ਗੱਲ ਕਰਦਾ ਹੈ ਜਿਸ ਪਾਸੇ ਉਹ ਖੜਾ ਹੈ। ਮੰਨ ਲਓ ਪਰਛਾਵੇਂ 'ਚ ਖੜਾ ਤੇ ਪਰਛਾਵਾਂ ਚਿੱਤਰੇਗਾ, ਜੇ ਰੋਸ਼ਨੀ 'ਚ ਖੜਾ ਹੈ ਤੇ ਰੋਸ਼ਨੀ ਚਿੱਤਰੇਗਾ। ਇਸ ਤਰ੍ਹਾਂ ਵੱਡੇ ਵੱਡੇ ਉਸਤਾਦ ਸਕੈਰੋ ਤੇ ਰਵੀਰਾ ਤੋਂ ਉਸਨੇ ਕਲਾ ਦੇ ਗੁਣ ਸਿੱਖੇ। ਉਸ ਨੂੰ ਮੈਕਸੀਕੋ ਜਾਣ ਦਾ ਮੌਕਾ ਮਿਲਿਆ, ਜਿੱਥੇ ਸਕੀਰੋ ਤੇ ਰਵੀਰਾ ਨਾਂ ਦੇ ਆਰਟਿਸਟ ਉਸਨੂੰ ਮਿਲੇ ਤੇ ਉੱਥੋਂ ਉਸ ਤੋਂ ਵਾਪਸ ਆ ਕੇ ਦਿੱਲੀ ਆ ਕੇ ਉਸਨੇ ਕਿਰਨ ਨਾਲ ਵਿਆਹ ਕਰਾਇਆ, ਜਿਹੜੀ ਖੂਬਸੂਰਤ ਕੁੜੀ ਸੀ ਔਰ ਕਲਾ ਦੇ ਨਾਲ ਜੁੜੀ ਹੋਈ ਸੀ। ਉਸਦੇ ਪਿਤਾ ਨੂੰ, ਕਿਰਨ ਦੇ ਪਿਤਾ ਨੂੰ ਇਹ ਰਿਸ਼ਤਾ ਚੰਗਾ ਨਾ ਲੱਗਾ, ਪਰ ਕਿਰਨ ਨੇ ਤੇ ਸਤੀਸ਼ ਨੇ ਆਪਣੀ ਜ਼ਿੰਦਗੀ ਇਕੱਠੇ ਬਿਤਾਉਣ ਦਾ ਜਿਹੜਾ ਫੈਸਲਾ ਸੀ ਉਹ ਕਰ ਲਿਆ ਸੀ। ਉਸ ਤੋਂ ਬਾਅਦ ਸਤੀਸ਼ ਗੁਜਰਾਲ ਕੰਧ ਚਿੱਤਰ ਬਣਾਉਣ ਵਿੱਚ ਆਪਣਾ ਹੱਥ ਅਜ਼ਮਾਉਣ ਲੱਗੇ। ਉਹਨਾਂ ਨੇ ਜਿਹੜੇ ਮਿਊਰਲ ਜਾਂ ਕੰਧ ਚਿੱਤਰ ਬਣਾਏ, ਉਹਨਾਂ ਵਿੱਚ ਆਪਣੀ ਕਲਾ ਦਾ ਬਹੁਤ ਚੰਗਾ ਪ੍ਰਦਰਸ਼ਨ ਕੀਤਾ। ਯੂਰਪ, ਨਿਊਯਾਰਕ ਤੇ ਅਰਬ ਦੇਸ਼ਾਂ ਵਿੱਚ ਉਹਨਾਂ ਆਪਣੀ ਕਲਾ ਦਾ ਖੂਬ ਪ੍ਰਦਰਸ਼ਨ ਕਰਦੇ ਹੋਏ ਖੂਬ ਦੌਲਤ ਵੀ ਕਮਾਈ ਤੇ ਸ਼ੋਹਰਤ ਵੀ ਕਮਾਈ।
ਤੇ ਉਹਨਾਂ ਨੇ ਇੱਕ ਵਾਰ ਲੇਖਕ ਨਾਲ ਮੁਲਾਕਾਤ ਕੀਤੀ, ਬਲਵੰਤ ਗਾਰਗੀ ਨਾਲ, ਤੇ ਉਹਨਾਂ ਨੇ ਉਹਨੂੰ ਦੱਸਿਆ ਬਲਵੰਤ ਗਾਰਗੀ ਨੂੰ ਕਿ ਉਹਨਾਂ ਦਾ ਉਹਨਾਂ ਦੀ ਜ਼ਿੰਦਗੀ ਇੱਕ ਅੰਨ੍ਹੇ ਖੂਹ ਵਰਗੀ ਹੈ। ਕਹਿੰਦਾ ਜਿਸ ਤਰ੍ਹਾਂ ਅੰਨ੍ਹੇ ਖੂਹ ਵਿੱਚ ਕਿਸੇ ਨੂੰ ਧੱਕਾ ਦੇ ਦੇਵੋ ਤੇ ਉਸ ਦਾ ਬਾਹਰ ਨਿਕਲਣਾ ਔਖਾ ਹੈ, ਉਸੇ ਪ੍ਰਕਾਰ ਕਹਿੰਦਾ ਉਸ ਦੀ ਜ਼ਿੰਦਗੀ ਪਹਿਲਾਂ ਅੰਨ੍ਹੇ ਖੂਹ ਵਰਗੀ ਸੀ ਜਿਸ ਵਿੱਚ ਉਹ ਡਿੱਗਿਆ ਸੀ ਤੇ ਉਸ ਦੀ ਪਤਨੀ ਨੇ ਉਸ ਨੂੰ ਇਸ ਖੂਹ ਚੋਂ ਕੱਢਿਆ ਤੇ ਉਸਨੇ ਦੁਨੀਆ ਦੇ ਨਵੇਂ ਦਰਵਾਜ਼ੇ ਖੋਲ੍ਹ ਦਿੱਤੇ ਤੇ ਉਸ ਦੀ ਪਤਨੀ ਨੇ ਉਸ ਦੇ ਲਈ ਕੰਨਾਂ ਕੰਨਾਂ ਦਾ ਕੰਮ ਵੀ ਕੀਤਾ ਤੇ ਉਸ ਦੀ ਕਲਾ ਦੇ ਵਿੱਚ ਵੀ ਉਸ ਦੀ ਮਦਦ ਕੀਤੀ। ਉਹਨੂੰ ਔਰਤ ਦਾ ਪਿਆਰ ਹੀ ਨਹੀਂ ਮਿਲਿਆ, ਸਗੋਂ ਉਸਨੂੰ ਔਰਤ ਦਾ ਸਹਿਯੋਗ ਵੀ ਮਿਲਿਆ। ਤੇ ਉਹਨੂੰ ਲੱਗਿਆ ਕਿ ਉਹਦੀ ਇਕੱਲ ਦੀ ਭਾਵਨਾ ਖਤਮ ਹੋ ਗਈ ਕਿਉਂਕਿ ਉਸ ਦੀ ਪਤਨੀ ਉਸ ਦਾ ਸਾਥ ਦਿੰਦੀ ਸੀ। ਉਸ ਤੋਂ ਬਾਅਦ ਉਸਨੇ ਜਿਹੜਾ ਸਤੀਸ਼ ਗੁਜਰਾਲ ਨੂੰ ਕਿਸੇ ਇੱਕ ਕਲਾਕਾਰ ਨੇ ਪ੍ਰਭਾਵਿਤ ਨਹੀਂ ਕੀਤਾ, ਸਗੋਂ ਬਹੁਤ ਸਾਰੇ ਕਲਾਕਾਰਾਂ ਤੋਂ ਪ੍ਰਭਾਵਿਤ ਹੋਇਆ, ਜਿਨ੍ਹਾਂ ਦੇ ਵਿੱਚ ਉਸ ਦੀ ਕਲਾਕਾਰਾਂ ਦੀ ਨਿਪੁੰਨਤਾ ਸੀ, ਜਿਸ ਦੇ ਵਿੱਚ ਵੀ ਉਸ ਨੂੰ ਜ਼ਰੂਰ ਆਪਣੀ ਕਲਾ ਦੇ ਵਿੱਚ ਉਸ ਦਾ ਪ੍ਰਦਰਸ਼ਨ ਕਰਦਾ ਜਾਂ ਉਸ ਹਰ ਕਲਾ, ਚੰਗੀ ਕਲਾ ਨੂੰ ਉਹ ਜ਼ਰੂਰ ਸੋਚਦਾ ਸਮਝਦਾ ਸੀ। ਤੇ ਉਹ ਆਪਣੇ ਮਤਲਬ ਉਸਨੂੰ ਕਈ ਵਾਰ ਬਹੁਤ ਸਾਰੀ ਆਲੋਚਕਾਂ ਦੀ ਦਾ ਵੀ ਸਾਹਮਣਾ ਕਰਨਾ ਪੈਂਦਾ, ਪਰ ਆਲੋਚਕਾਂ ਤੋਂ ਕਦੀ ਡਰਦਾ ਨਹੀਂ ਸੀ। ਉਹ ਆਲੋਚਕਾਂ ਦਾ ਬਿਲਕੁਲ ਹਾਜ਼ਰ ਜਵਾਬੀ ਨਾਲ ਜਵਾਬ ਦਿੰਦਾ ਸੀ ਤੇ ਉਹ ਕਹਿੰਦਾ ਸੀ ਵੀ ਕਲਾ ਨੂੰ ਅਹ ਕਿਸੇ ਤਰ੍ਹਾਂ ਵੀ ਵਿਆਖਿਆ ਨਹੀਂ ਕਰ ਸਕਦੀ ਕਲਾ ਦੀ, ਤਾਂ ਕਲਾ ਜਿਹੜੀ ਹੈ ਉਸਨੂੰ ਸਮਝਣ ਵਾਸਤੇ ਕਲਾਕਾਰ ਦਾ ਨਜ਼ਰੀਆ ਤੇ ਦ੍ਰਿਸ਼ਟੀ ਬਹੁਤ ਵਿਸ਼ਾਲ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਸਤੀਸ਼ ਨੇ ਵੀ ਕਿਹਾ ਕਿ ਜਿਸ ਤਰ੍ਹਾਂ ਕਵਿਤਾ ਲਿਖਣ ਲੱਗਿਆ ਵਿਆਕਰਨ ਨੂੰ ਤੋੜਦੇ ਹਾਂ ਤੇ ਉਸ ਤਰ੍ਹਾਂ ਨਹੀਂ ਵਰਤਦੇ ਜਿਸ ਤਰ੍ਹਾਂ ਹੁੰਦੀ ਹੈ, ਉਸੇ ਪ੍ਰਕਾਰ ਕਲਾਕਾਰ ਵੀ ਪ੍ਰਕਿਰਤੀ ਚੋਂ, ਸਮਾਜ ਚੋਂ ਜੋ ਵੀ ਲੈਂਦਾ ਉਸਨੂੰ ਆਪਣੇ ਨਜ਼ਰੀਏ ਨਾਲ ਲਿਖਦਾ ਹੈ। ਸਤੀਸ਼ ਨੇ ਵੀ ਦੇਖਿਆ ਕਿ ਲੋਕ ਜਿਹੜੇ ਆ ਕਲਾ ਤੋਂ ਕਿੰਨੇ ਦੂਰ ਨੇ, ਕਿ ਲੋਕ ਚੀਜ਼ਾਂ ਤਾਂ ਖਰੀਦ ਲੈਂਦੇ ਆ ਪਰ ਪੇਂਟਿੰਗ ਖਰੀਦਣ ਵੇਲੇ ਉਹ ਆਪਣੇ ਪੈਸਿਆਂ ਦੀ ਜਾਂ ਆਪਣੀ ਧਨ ਦੌਲਤ ਦੀ ਪਰਵਾਹ ਕਰਦੇ ਆ। ਜਿਵੇਂ ਕਿ ਨਿਊਯਾਰਕ ਦੇ ਵਿੱਚ ਇੱਕ ਵਾਰ ਉਹ ਗਿਆ, ਉਸਤੇ ਉੱਥੇ ਉਸਨੇ ਆਪਣੀ ਪੇਂਟਿੰਗ ਦੀਆਂ ਪ੍ਰਦਰਸ਼ਨੀ ਲਾਈ ਤਾਂ ਇੱਕ ਔਰਤ ਆਈ, ਉਸਨੇ ਸਤੀਸ਼ ਗੁਜਰਾਲ ਨੂੰ ਪੁੱਛਿਆ ਤੂੰ ਪੇਂਟਰ ਹਾਂ? ਉਹਨੇ ਬੜੇ ਮਾਣ ਨਾਲ ਜਵਾਬ ਦਿੱਤਾ ਹਾਂ। ਪਰ ਉਸ ਔਰਤ ਨੇ ਸਿਰ ਤੋਂ ਪੈਰਾਂ ਤੱਕ ਸਤੀਸ਼ ਨੂੰ ਵੇਖਿਆ ਤੇ ਉਹਦੇ ਤਿੱਲੇ ਵਾਲੀ ਜੁੱਤੀ ਵੇਖ ਕੇ ਕਹਿੰਦੀ ਬੜੀ ਖੂਬਸੂਰਤ ਆ, ਤੇ ਉਸ ਦੀ ਜੁੱਤੀ ਉਸਨੇ ਖਰੀਦ ਲਈ ਤੇ ਉਸਦੇ ਪੇਂਟਿੰਗ ਇੱਕ ਵੀ ਨਹੀਂ ਵਿਕੀ ਉਹਦੀ। ਉਹਨੂੰ ਲੱਗਦਾ ਕਿ ਲੋਕ ਪੇਂਟਿੰਗ ਦੇ ਕਦਰਦਾਨ ਜਿਹੜੇ ਆ ਉਹ ਘੱਟ ਹੈ। ਉਹ ਆਪਣੇ ਪ੍ਰਸ਼ੰਸਕਾਂ ਤੋਂ ਵੀ ਨਾਰਾਜ਼ ਰਹਿੰਦਾ ਸੀ ਕਿਉਂਕਿ ਉਹਨੂੰ ਲੱਗਦਾ ਕਿ ਪ੍ਰਸ਼ੰਸਕ ਜਿਹੜੇ ਆ ਉਹ ਕਲਾਕਾਰ ਦੇ ਹੰਕਾਰ ਵਿੱਚ ਵਾਧਾ ਕਰ ਦਿੰਦੇ ਆ, ਉਸ ਨੂੰ ਇੰਨਾ ਜ਼ਿਆਦਾ ਉਹਨੂੰ ਪ੍ਰੇਰਿਤ ਪ੍ਰੇਜ਼ ਕਰ ਦਿੰਦੇ ਆ, ਕਈ ਵਾਰ ਓਵਰ ਓਵਰ ਕਰ ਦਿੰਦੇ ਆ, ਜਿਸ ਨਾਲ ਪ੍ਰਸ਼ੰਸਕਾਂ ਦਾ ਇਹ ਰੋਲ ਆ ਕਿ ਉਹ ਕਲਾਕਾਰ ਦੇ ਹੰਕਾਰ 'ਚ ਵਾਧਾ ਕਰ ਦਿੰਦੇ ਹਨ। ਇਸ ਕਰਕੇ ਉਹ ਇਸ ਤਰ੍ਹਾਂ ਮੰਨਦਾ ਕਿ ਜਿਵੇਂ ਕੋਈ ਤੁਹਾਡੇ ਮਤਲਬ ਅੱਗੇ ਤੁਹਾਨੂੰ ਇਸ ਤਰ੍ਹਾਂ ਆਪਣੇ ਕਬਜ਼ੇ 'ਚ ਕਰਨ ਦੀ ਕੋਸ਼ਿਸ਼ ਕਰੇ ਆਪਣੇ ਸ਼ਬਦਾਂ ਨਾਲ ਕਿ ਉਹ ਤੁਹਾਨੂੰ ਬਹੁਤ ਵੱਡਾ ਦਿਖਾ ਦੇਵੇ। ਕਹਿੰਦਾ ਇਸ ਤਰ੍ਹਾਂ ਆਪਣੇ ਆਲੇ ਦੁਆਲੇ ਜਿਹੜੇ ਭਗਤ ਪ੍ਰਸ਼ੰਸਕ ਆ, ਉਹਨਾਂ ਤੋਂ ਉਸਨੂੰ ਬਹੁਤ ਡਰ ਲੱਗਦਾ ਸੀ ਕਿ ਉਹਨਾਂ ਦੇ ਬਹੁਤਾ ਉਹਦੀ ਪ੍ਰੇਜ਼ ਕਰਨ, ਪਰ ਉਸਨੂੰ ਇੰਨਾ ਜ਼ਿਆਦਾ ਓਵਰ ਜਿਹੜਾ ਹੈ ਪ੍ਰੇਜ਼ ਉਹਨੂੰ ਪਸੰਦ ਨਹੀਂ ਸੀ। ਸਤੀਸ਼ ਕੰਧ ਚਿੱਤਰ ਤੋਂ ਬਾਅਦ ਉਸਨੇ ਧਾਤਾਂ ਉੱਪਰ ਚਿੱਤਰਕਾਰੀ ਵੀ ਕੀਤੀ, ਫਿਰ ਲੱਕੜ ਉੱਪਰ ਕੀਤੀ। ਤੇ ਉਹ ਕਹਿੰਦਾ ਹੈ ਕਿ ਲੱਕੜ ਲਈ ਹਮੇਸ਼ਾ ਉਸਦੀ ਕਸ਼ਿਸ਼ ਰਹੀ ਹੈ। ਕਾਲੀ ਲੱਕੜ, ਬੁਝੀ ਹੋਈ ਲੱਕੜ, ਧੁਆਂਕੀ ਲੱਕੜ, ਚਿੱਬ ਖੜੀਬੀ ਲੱਕੜ, ਇਹ ਸਾਰੀਆਂ ਤੇ ਉਹ ਕਲਾਕ੍ਰਿਤੀ ਕਰਕੇ ਮਾਣ ਮਹਿਸੂਸ ਕਰਦਾ ਹੈ। ਤੇ ਉਸਨੇ ਲੱਕੜ ਦੀ ਕਲਾਕਾਰੀ ਤੋਂ ਬਾਅਦ ਇਹ ਮਹਿਸੂਸ ਕੀਤਾ ਕਿ ਜਿੰਨਾ ਜ਼ਿਆਦਾ ਮਨੁੱਖ ਆਪਣੀ ਕਲਾ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਸਤੇਮਾਲ ਕਰਦਾ, ਉਨੀ ਕਲਾ 'ਚ ਨਿਖਾਰ ਆਉਂਦਾ। ਉਹ ਕਿਸੇ ਦੀ ਦਖਲਅੰਦਾਜ਼ੀ ਨੂੰ ਆਪਣੀ ਕਲਾ 'ਚ ਪਸੰਦ ਨਹੀਂ ਸੀ ਕਰਦਾ। ਉਹ ਬੋਲਾ ਸੀ, ਪਰ ਉਸਨੇ ਲੇਖਕ ਨੂੰ ਦੱਸਿਆ ਕਿ ਉਸਦੀ ਇਸ ਕਮਜ਼ੋਰੀ ਨੂੰ ਉਸਨੂੰ ਇਹ ਕਲਾ ਦੇ ਹੋਰ ਕਰੀਬ ਲਿਆਂਦਾ ਹੈ। ਉਹ ਸਮਝਦਾ ਸੀ ਕਿ ਕਲਾ ਦੀ ਪਰਖ ਹਰ ਕਿਸੇ ਨੂੰ ਨਹੀਂ ਹੁੰਦੀ, ਇਸ ਵਾਸਤੇ ਗੰਭੀਰ ਸਮਝ ਹੋਣੀ ਚਾਹੀਦੀ ਹੈ। ਕਲਾਕਾਰ ਨੂੰ ਆਪਣੇ ਵਿਸ਼ੇ ਨਹੀਂ ਦੁਹਰਾਉਣੇ ਚਾਹੀਦੇ। ਕਲਾ ਤੋਂ ਆਮ ਲੋਕਾਂ ਦੀ ਦੂਰੀ ਜਿਹੜੀ ਆ ਉਹ ਨਾ ਹੋਵੇ, ਅਸੀਂ ਪਹਿਲਾਂ ਸਿੱਖ ਲਿਆ। ਉਸ ਤੋਂ ਬਾਅਦ ਸਤੀਸ਼ ਨੂੰ ਇੱਕ ਵਾਰ ਬੈਲਜੀਅਮ ਦੀ ਐਮਬੈਸੀ ਦੇ ਐਮਬੈਸੀ ਦੇ ਵਿੱਚ ਬਿਲਡਿੰਗ ਦਾ ਕੰਮ ਕਰਨ ਦਾ ਮੌਕਾ ਮਿਲਿਆ, ਪਰ ਦਿੱਲੀ ਦੀ ਕਾਰਪੋਰੇਸ਼ਨ ਨੇ ਉਸ ਨੂੰ ਇਜਾਜ਼ਤ ਨਾ ਦਿੱਤੀ। ਪਰ ਉਹ ਇਰਾਦਿਆਂ ਦਾ ਪੱਕਾ ਸੀ। ਉਸਨੇ ਯਤਨ ਕੀਤਾ, ਸਫਲਤਾ ਮਿਲੀ ਤੇ ਉਸਨੇ ਬਿਲਡਿੰਗ ਲਈ ਉਸਨੂੰ ਇਸ ਬਿਲਡਿੰਗ ਨੂੰ ਬਣਾਉਣ ਲਈ ਉਸਨੂੰ ਇੰਟਰਨੈਸ਼ਨਲ ਅਵਾਰਡ ਵੀ ਮਿਲਿਆ। ਤੇ ਉਸ ਤੋਂ ਬਾਅਦ ਸਤੀਸ਼ ਨੂੰ ਜਦੋਂ ਉਹ ਆਰਕੀਟੈਕਟ ਵਾਲੇ ਖੇਤਰ 'ਚ ਗਿਆ ਤੇ ਕਿਸੇ ਇਮਾਰਤ ਦੀ ਦੇਖ ਰੇਖ ਕਰਦਿਆਂ ਉਸਨੂੰ ਇੱਕ ਵਾਰ ਸੱਟ ਲੱਗ ਗਈ, ਉੱਤੋਂ ਡਿੱਗ ਪਿਆ ਤੇ ਉਸਦੀ ਲੱਤ ਟੁੱਟ ਗਈ। ਉਸ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਵਿੱਚ ਠਹਿਰਾਓ ਆ ਗਿਆ ਤੇ ਉਹ ਪਰ ਫਿਰ ਵੀ ਉਹ ਬੜਾ ਬਹਾਦਰ ਸੀ। ਉਹ ਕਲਾ ਬਾਰੇ ਸੋਚਦਾ ਰਹਿੰਦਾ ਸੀ। ਉਹ ਆਪਣੀ ਕਲਾ ਸਿਰਜਣਾ ਨਾਲ ਬਹੁਤ ਮੋਹ ਰੱਖਦਾ ਸੀ। ਉਹ ਉਹ ਕਹਿੰਦਾ ਕਿ ਉਸਨੂੰ ਕਲਾ ਲਈ ਇਕਾਗਰ ਮਨ ਦੀ ਲੋੜ ਆ। ਉਸਨੂੰ ਆਪਣੀ ਪਤਨੀ ਨੂੰ ਉਹਨੇ ਕਿਹਾ, ਕਹਿੰਦਾ ਕਿ ਮੈਨੂੰ ਜੇ ਲੱਤ ਟੁੱਟ ਗਈ ਹੈ ਤਾਂ ਕੀ ਹੋਇਆ, ਕਹਿੰਦਾ ਮੇਰੇ ਹੱਥ, ਮੇਰੀਆਂ ਅੱਖਾਂ ਕੰਮ ਕਰ ਰਹੀਆਂ ਨੇ ਤੇ ਮੈਨੂੰ ਤਿੰਨ ਚੀਜ਼ਾਂ ਦੀ ਲੋੜ ਹੈ, ਇੱਕ ਇਕਾਗਰ ਮਨ, ਇੱਕ ਹੱਥ ਤੇ ਇੱਕ ਮੇਰਾ ਜਿਸ ਰਾਹੀਂ ਮੈਂ, ਇੱਕ ਮੇਰੀਆਂ ਅੱਖਾਂ। ਕਹਿੰਦਾ ਤਿੰਨਾਂ ਨਾਲ ਮੈਂ ਕਲਾ ਕਰਨਾ ਤੇ ਮੈਂ ਕਰ ਸਕਦਾ ਹਾਂ। ਆਪਣੀ ਪਤਨੀ ਨੂੰ ਵੀ ਕਹਿੰਦਾ ਕਿ ਉਹਦੇ ਵੱਲ ਵੇਖੇ, ਉਹ ਬੋਲਾ ਹੈ ਪਰ ਉਸ ਦੇ ਅੰਦਰ ਕਲਾ ਖਤਮ ਨਹੀਂ ਹੋਈ ਤੇ ਲੱਤਾਂ ਟੁੱਟ ਦੇ ਵਿੱਚ ਲੱਤ ਟੁੱਟਣ ਨਾਲ ਵੀ ਉਹਦੀ ਕਲਾ ਦੇ ਉੱਤੇ ਕੋਈ ਅਸਰ ਨਹੀਂ ਪਿਆ। ਉਹ ਕਲਾ ਵਿੱਚ ਨਵੇਂ ਤਜਰਬੇ ਕਰਨ ਵਾਲਾ ਕਲਾਕਾਰ ਸੀ। ਉਹ ਪਤਨੀ ਦੀ ਕਲਾਕਾਰ ਕਦਰ ਕਰਨ ਵਾਲਾ, ਹੌਸਲੇ ਵਾਲਾ, ਦ੍ਰਿੜ ਇਰਾਦਿਆਂ ਦਾ ਮਾਲਕ ਸੀ। ਉਹ ਹਾਜ਼ਰ ਜਵਾਬ ਸੀ ਤੇ ਚਾਰਲਸ ਫੈਬਰੀ ਦੁਆਰਾ ਕੀਤੀ ਆਲੋਚਨਾ ਦਾ ਬੜੀ ਤਰਕਪੂਰਨ ਦ੍ਰਿਸ਼ਟੀ ਨਾਲ ਉਸਨੇ ਜਵਾਬ ਦਿੱਤਾ। ਇਸ ਪ੍ਰਕਾਰ ਉਹ ਸਵੈ ਤੋਂ ਪ੍ਰੇਰਿਤ ਸੀ, ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਲਾ ਸੀ, ਕਿਸੇ ਦੀ ਬਹੁਤੀ ਪਰਵਾਹ ਨਹੀਂ ਕਰਦਾ ਸੀ। ਉਹ ਬਹੁਤ ਬੁਲੰਦ ਇਰਾਦਿਆਂ ਵਾਲਾ, ਦ੍ਰਿੜ ਇਰਾਦਿਆਂ ਵਾਲਾ ਤੇ ਜਜ਼ਬਾਤੀ ਵੀ ਸੀ, ਸੰਵੇਦਨਸ਼ੀਲ ਵੀ ਸੀ ਤੇ ਆਪਣੇ ਫੈਸਲੇ ਆਪ ਲੈਣ ਵਾਲਾ ਸੀ ਤੇ ਦੂਸਰਿਆਂ ਦੇ ਨਾਲ ਉਹ ਬਹੁਤ ਜ਼ਿਆਦਾ ਉਲਝਦਾ ਵੀ ਨਹੀਂ ਸੀ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਆਪਣੇ ਗੱਲ ਵੀ ਕਰ ਦਿੰਦਾ ਸੀ। ਇਸ ਪ੍ਰਕਾਰ ਸਤੀਸ਼ ਦਾ ਜੇਕਰ ਅਸੀਂ ਨਾਇਕ ਬਿੰਬ ਕਰੀਏ ਤਾਂ ਉਹ ਇੱਕ ਮਹਾਨ ਕਲਾਕਾਰ ਦੇ ਤੌਰ ਤੇ ਤਾਂ ਅਸੀਂ ਜਾਣਦੇ ਹੀ ਹਾਂ, ਨਾਲ ਇੱਕ ਮਹਾਨ ਵਿਅਕਤੀ ਦੇ ਤੌਰ ਤੇ ਵੀ ਉਸਦੀ ਆਪਣੀ ਇੱਕ ਅਹਿਮੀਅਤ ਹੈ ਕਿ ਉਸਨੇ ਸਾਰੀ ਉਮਰ ਚਾਹੇ ਲੱਕੜ ਦੀ ਕਲਾਕਾਰੀ ਕੀਤੀ, ਧਾਤਾਂ ਦੀ ਕੀਤੀ, ਚਾਹੇ ਉਸਨੇ ਪੇਂਟਿੰਗ ਕੀਤੀ, ਕਿਸੇ ਵੀ ਤਰ੍ਹਾਂ ਨਾਲ ਕਲਾ ਕੀਤੀ, ਉਹ ਕਲਾ ਦਾ, ਕੁਦਰਤ ਦਾ ਤੇ ਕਲਾ ਦਾ ਪ੍ਰੇਮੀ ਸੀ। ਇਸ ਪ੍ਰਕਾਰ ਤੁਸੀਂ ਇਸ ਦੇ ਵਿਸ਼ੇ ਨੂੰ ਨਾਲ ਲੈ ਕੇ ਨਾਇਕ ਬਿੰਬ ਲਿਖਣਾ, ਕਿਉਂਕਿ ਸਿੱਧਾ ਜੇ ਨਾਇਕ ਬਿੰਬ ਲਿਖੋਗੇ ਤੇ ਪ੍ਰਸ਼ਨ ਛੋਟਾ ਵੀ ਹੋ ਜਾਏਗਾ ਤੇ ਪਰ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਮਿਲੇਗੀ। ਇਸ ਲਈ ਵੀਹ ਨੰਬਰ ਦੇ ਵੀਹ ਅੰਕਾਂ ਦੇ ਅਨੁਸਾਰ ਤੁਸੀਂ ਇਸ ਦਾ ਵਿਸ਼ਾ ਵੀ ਨਾਲ ਲਿਖੋਗੇ ਤੇ ਨਾਇਕ ਬਿੰਬ ਵੀ ਇਸ ਦਾ ਨਾਲ ਨਾਲ ਹੀ ਚੱਲੇਗਾ।